ਲਓ ਜੀ, ਅੱਜ ਇੱਕ ਮੇਰੇ ਦੋਸਤ ਨੇ ਮੈਨੂੰ ਫੋਨ ਕਰਕੇ ਵਿਆਹ ਬਾਰੇ ਜਾਣਕਾਰੀ ਲੈਣ ਲਈ ਪੁੱਛਿਆ ਅਤੇ ਉਹ ਕਹਿੰਦਾ, ਮੈਂ ਸਵੇਰੇ ਸਵੇਰੇ ਸੋਚਿਆ ਕਿ ਮੇਰੇ ਵਕੀਲ ਨੂੰ ਮੈਂ ਫੋਨ ਕਰਕੇ ਪੁੱਛਾਂ, ਅਤੇ ਮੈਂ ਉਹਦਾ ਵਕੀਲ ਹੋਣ ਦੇ ਨਾਤੇ ਉਹਨੂੰ ਪੁੱਛਿਆ ਕਿ ਤੁਸੀਂ ਚਾਹੁੰਦੇ ਕੀ ਹੋ? ਤਾਂ ਉਹ ਮੈਨੂੰ ਕਹਿੰਦਾ, ਸਾਡੀ ਕੋਰਟ ਮੈਰਿਜ ਕਰਵਾ ਦਿਓ। ਅਤੇ ਮੈਂ ਥੋੜ੍ਹਾ ਹੱਸਿਆ ਅਤੇ ਉਹਨੂੰ ਕਿਹਾ ਵੀ ਕੋਰਟ ਮੈਰਿਜ ਤਾਂ ਹੁੰਦੀ ਨਹੀਂ। ਉਹ ਕਹਿੰਦਾ, ਜੀ ਤੁਸੀਂ ਕਿਹੋ ਜਿਹੇ ਵਕੀਲ ਹੋ ਕਿ ਹਰ ਰੋਜ਼ ਸੈਂਕੜੇ ਲੋਕ ਕੋਰਟ ਮੈਰਿਜਾਂ ਕਰਾਉਂਦੇ ਨੇ ਅਤੇ ਤੁਸੀਂ ਕਹਿੰਦੇ ਕੋਰਟ ਮੈਰਿਜ ਹੁੰਦੀ ਨਹੀਂ। ਅਤੇ ਫਿਰ ਮੈਂ ਉਹਨੂੰ ਹੱਸਦੇ ਹੋਏ ਦੁਬਾਰਾ ਸਮਝਾਇਆ ਕਿ ਮਿੱਤਰ ਪਿਆਰੇ, ਕੋਰਟ 'ਚ ਮੈਰਿਜ ਨਹੀਂ ਹੁੰਦੀ ਹੁੰਦੀ, ਕੋਰਟ ਦੇ ਵਿੱਚ ਸਿਰਫ ਪ੍ਰੋਟੈਕਸ਼ਨ ਮਿਲਦੀ ਹੁੰਦੀ ਹੈ। ਮੈਰਿਜ ਤੁਹਾਡੇ ਧਰਮ ਦੇ ਅਨੁਸਾਰ, ਤੁਸੀਂ ਕਿਹੜੇ ਧਰਮ ਦੇ ਹੋ, ਜੇ ਤੁਸੀਂ ਸਿੱਖ ਹੋ ਤਾਂ ਗੁਰਦੁਆਰੇ 'ਚ ਹੁਣ ਤੁਹਾਡਾ ਵਿਆਹ ਹੁੰਦਾ, ਮੁਸਲਮਾਨ ਹੋ ਤਾਂ ਤੁਹਾਡਾ ਮਸਜਿਦ ਵਿਆਹ ਹੋਊਗਾ, ਕ੍ਰਿਸਚਨ ਹੋ ਤਾਂ ਤੁਹਾਡਾ ਚਰਚ 'ਚ ਹੋਊਗਾ, ਹਿੰਦੂ ਹੋ ਤਾਂ ਮੰਦਰ 'ਚ ਹੋਊਗਾ। ਹਮੇਸ਼ਾ ਵਿਆਹ ਉੱਥੇ ਹੁੰਦੇ ਨੇ। ਉੱਥੋਂ ਵਿਆਹ ਦਾ ਸਰਟੀਫਿਕੇਟ ਲੈ ਕੇ ਫਿਰ ਜਿਹੜੇ ਕਪਲ ਹੈ ਉਹ ਵਕੀਲ ਨਾਲ, ਥਰੂ ਵਕੀਲ, ਫਿਰ ਉਹ ਕੋਰਟ ਜਾਂਦੇ ਨੇ ਅਤੇ ਕੋਰਟ 'ਚ ਜਾ ਕੇ ਉੱਥੇ ਆਪਦੇ ਬਿਆਨ ਦਿੰਦੇ ਨੇ ਕਿ ਮੈਂ ਫਲਾਣਾ ਸਿੰਘ ਜਾਂ ਫਲਾਣਾ ਸ਼ਰਮਾ ਜਾਂ ਜੋ ਵੀ ਅਤੇ ਫਲਾਣੇ ਪਿੰਡ ਤੋਂ ਹੈ, ਇਹ ਮੇਰੀ ਫਲਾਣੀ ਵਾਈਫ ਹੈ, ਸਾਨੂੰ ਫਲਾਣੇ ਫਲਾਣੇ ਬੰਦੇ ਤੋਂ ਖਤਰਾ ਹੈ, ਇਸ ਲਈ ਅਸੀਂ ਪ੍ਰੋਟੈਕਸ਼ਨ ਚਾਹੁੰਦੇ ਹਾਂ। ਫਿਰ ਉਹ ਉਹ ਉਹਦੇ 'ਤੇ ਨੋਟਿਸ ਕਰਦੀ ਹੈ ਕੋਰਟ ਉਸ ਸੰਬੰਧਿਤ ਜ਼ਿਲ੍ਹੇ ਦੇ ਐਸ ਐਸ ਪੀ ਨੂੰ। ਉਹ via D S P, via local police station ਚਲਾ ਜਾਂਦਾ। ਫਿਰ ਪੁਲਿਸ ਦੋਨੋਂ ਪਰਿਵਾਰਾਂ ਨੂੰ ਜਾਂ ਜਿਸ ਬੰਦੇ ਤੋਂ ਖਤਰਾ ਹੁੰਦਾ ਉਹਨੂੰ ਮਿਲ ਕੇ ਉਹਨੂੰ ਜਾਣਕਾਰੀ ਦਿੰਦੀ ਹੈ ਕਿ ਭਾਈ ਇਹ ਦੋਨੋਂ ਬਾਲਗ ਸੀ, ਇਹਨਾਂ ਨੇ ਵਿਆਹ ਕਰਵਾ ਲਿਆ, ਹੁਣ ਤੁਸੀਂ ਇਹਨੂੰ ਤੰਗ ਪਰੇਸ਼ਾਨ ਨਾ ਕਰੋ। ਜੇ ਪੁਲਿਸ ਨੂੰ ਫਿਰ ਵੀ ਲੱਗੇ ਵੀ ਇਹ ਤੰਗ ਪਰੇਸ਼ਾਨ ਕਰ ਰਹੇ ਨੇ ਜਾਂ ਇਹ ਮਾਰ ਦੇਣਗੇ, ਤਾਂ ਵਾਪਸ ਕੋਰਟ ਨੂੰ ਰਿਪੋਰਟ ਭੇਜ ਦਿੰਦੇ ਨੇ ਕਿ ਇਹਨਾਂ ਨੂੰ ਖਤਰਾ। ਫਿਰ ਕੋਰਟ ਉਹਨਾਂ ਦੇ ਪ੍ਰੋਟੈਕਸ਼ਨ ਦੇ ਆਰਡਰ ਦਿੰਦੀ ਹੈ। ਇਸ ਕਰਕੇ ਇਹ ਗੱਲ ਯਾਦ ਰੱਖੋ, ਵਿਆਹ ਹਮੇਸ਼ਾ ਧਾਰਮਿਕ ਸਥਾਨਾਂ 'ਤੇ ਹੁੰਦਾ ਜੇ ਤੁਸੀਂ ਆਪਣੇ ਧਰਮ ਅਕੋਰਡਿੰਗ ਕਰਾਉਣਾ ਚਾਹੁੰਦੇ ਹੋ। ਹਾਂ, ਕੋਈ ਸਪੈਸ਼ਲ ਮੈਰਿਜ ਐਕਟ ਦੇ ਅੰਡਰ ਕਰਾਉਣਾ ਉਹ ਜਾਂ ਰਜਿਸਟਰਡ ਮੈਰਿਜ ਕਰਾਉਣੀ ਉਹ ਅਲੱਗ ਮਸਲਾ ਹੈ। ਔਰ ਰਜਿਸਟ੍ਰੇਸ਼ਨ ਹਮੇਸ਼ਾ ਜ਼ਿਲ੍ਹਾ ਹੈੱਡਕੁਆਟਰਾਂ 'ਤੇ, ਜਿਵੇਂ ਆਪਣਾ ਤਹਿਸੀਲਦਾਰ ਜਾਂ ਐਸ ਡੀ ਐਮ ਕੋਲੇ ਪਾਵਰਾਂ ਹੁੰਦੀਆਂ ਜਿਹੜੇ ਹਿਸਾਬ ਨਾਲ, ਉੱਥੇ ਮੈਰਿਜ ਰਜਿਸਟਰਡ ਹੁੰਦੀ ਹੈ। ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਨੂੰ ਸਰਟੀਫਿਕੇਟ ਮਿਲਦੇ ਆ। ਵਿਆਹ ਹਮੇਸ਼ਾ ਮੰਦਰ, ਮਸਜਿਦ, ਗੁਰਦੁਆਰਾ ਅਤੇ ਚਰਚ 'ਚ ਹੁੰਦੇ ਨੇ। ਕੋਰਟ ਉਹਨਾਂ ਵਿਆਹਾਂ ਨੂੰ ਪ੍ਰੋਟੈਕਟ ਕਰਦਾ। ਅਤੇ ਫਿਰ ਉਹ ਕਹਿੰਦਾ, ਠੀਕ ਹੈ ਜੀ, ਮੇਰਾ ਵਿਆਹ ਕਰਵਾ ਦਿਓ ਅਤੇ ਫਿਰ ਕੋਰਟ ਤੋਂ ਮੈਨੂੰ ਪ੍ਰੋਟੈਕਸ਼ਨ ਦਵਾ ਦਿਓ। ਅਤੇ ਮੈਂ ਉਹਨੂੰ ਕਿਹਾ, ਠੀਕ ਹੈ। ਇਹਨੂੰ ਹੀ ਕੋਰਟ ਮੈਰਿਜ ਕਹਿੰਦੇ ਪਿੰਡਾਂ ਦੇ ਵਿੱਚ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਸੀ ਕਿ ਕੋਰਟ ਮੈਰਿਜ ਨਾਂ ਦੀ ਕੋਈ ਟਰਮੀਨੋਲੋਜੀ ਨਹੀਂ ਹੈ ਕਾਨੂੰਨ ਦੇ ਵਿੱਚ। ਧੰਨਵਾਦ।